ਕਲਯੁਗ ਕਾਲੀ ਬੱਦਲੀ ਦੇ ਚੜ੍ਹਦੇ ਨੇ ਅੰਗਿਆਰੇ, ਮਜ਼ਲੂਮਾਂ ਤੇ ਜ਼ੁਲਮ ਕਮਾਉਂਦੇ ਹੋ ਜ਼ਾਲਮ ਦਿਲ ਹਤਿਆਰੇ। ਮਜ਼ਲੂਮਾਂ ਤੇ ਜ਼ੁਲਮ ਕਮਾਉਂਦੇ ਹਾਂ ਜ਼ਾਲਮ ਦਿਲ ਹਤਿਆਰੇ।
ਓ ਸੰਤ ਨਾਮ ਹੈ ਸ਼ਾਂਤੀ ਵਾਲਾ, ਜੇ ਸ਼ਾਂਤੀ ਨਾ ਵਰਤਾਉਂਦੇ। ਚੱਲ ਮਰਤਾ ਸੰਸਾਰ ਜਗਤ ਮੇ ਜੇਕਰ ਸੰਤ ਨਾ ਆਉਂਦੇ। ਚੱਲ ਮਰਤਾ ਸੰਸਾਰ ਜਗਤ ਮੇ ਜੇਕਰ ਸੰਤ ਨਾ ਆਉਂਦੇ।
ਓ ਗਣਕਾ ਪਾਪਣ ਪਾਪ ਕਮਾਉਂਦੀ ਨਰਕਾਂ ਦੀ ਅਧਿਕਾਰੀ, ਹੱਥੀ ਦੇ ਹੱਥੀ ਦੇ ਸੰਤਾਂ ਨੇ ਤੋਤਾ ਜਗਤ ਜਾਣਦਾ ਤਾਰੀ। ਹੱਥੀ ਦੇ ਸੰਤਾਂ ਨੇ ਤੋਤਾ ਆ ਜਗ ਜਾਣਦਾ ਤਾਰੀ।
ਓ ਅਜਮਲ ਦੇ ਪੁੱਤਰ ਦਾ ਨਾਂ, ਅਜਮਲ ਦੇ ਪੁੱਤਰ ਦਾ ਨਾਂ ਸੰਤ ਨਰੈਣ ਰਖਵਾਉਂਦੇ। ਚੱਲ ਮਰਤਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ। ਚੱਲ ਮਰਤਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ।
ਓ ਤਰੇ ਤਰਾਵੇ ਕੁੱਲਾ ਪਾਈ ਜੋ ਜਨ ਸ਼ਰਨੀ ਆਉਂਦਾ, ਤੁਲਸੀ ਕਹਿੰਦੇ ਸੰਗ ਸੰਤਾਂ ਦਾ ਆ ਕਰਮ ਨਾਲ ਤੇ ਆਉਂਦਾ। ਤੁਲਸੀ ਕਹਿੰਦੇ ਸੰਗ ਸੰਤਾਂ ਦਾ ਆ ਭਾਗਾਂ ਨਾਲ ਤੇ ਆਉਂਦਾ।
ਓ ਸੰਤ ਨਾਮ ਹੈ ਸ਼ਾਂਤੀ ਵਾਲਾ, ਜੇ ਸ਼ਾਂਤੀ ਨਾ ਵਰਤਾਉਂਦੇ। ਚੱਲ ਮਰਤਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ। ਚੱਲ ਮਰਤਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ।
ਓ ਪੰਜ ਤੱਤਾਂ ਦੀਆਂ ਲਹਿਰਾਂ ਜਿੱਕਣ ਹੋਵੇ ਹੜ੍ਹ ਦਾ ਪਾਣੀ, ਇਹਦੇ ਵਿੱਚ ਹੜਿਆਂ ਦੀ ਸਮਝੋ ਹੋਵੇ ਖਤਮ ਕਹਾਣੀ। ਇਹਦੇ ਵਿੱਚ ਹੜਿਆਂ ਦੀ ਸਮਝੋ ਹੁੰਦੀ ਖਤਮ ਕਹਾਣੀ।
ਓ ਰਾਮ ਨਾਮ ਦਾ ਹੋੜਾ ਲਾ ਕੇ, ਰਾਮ ਨਾਮ ਦਾ ਹੋੜਾ ਲਾ ਕੇ ਭਵਜਲ ਪਾਰ ਕਰਾਉਂਦੇ। ਚੱਲ ਮਰਤਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ। ਚੱਲ ਮਰਤਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ।
ਓ ਗੰਗਾ ਵਿੱਚ ਨਹਾ ਕੇ ਦੁਨੀਆ ਕੀਤੇ ਪਾਪ ਲਾਹੁੰਦੀ, ਗੰਗਾ ਮਾਤਾ ਵੀ ਸੰਤਾਂ ਦੇ ਚਰਨ ਪਰਸਨੇ ਚਾਹੁੰਦੀ। ਗੰਗਾ ਮਾਤਾ ਵੀ ਸੰਤਾਂ ਦੇ ਆ ਚਰਨ ਪਰਸਨੇ ਚਾਹੁੰਦੀ।
ਆਓ ਤੀਰਥ ਬਣਦੇ ਜਿਸ ਥਾਂ ਪਿਆਰੇ, ਆ ਸਾਧੂ ਚਰਨ ਟਿਕਾਉਂਦੇ। ਜਲ ਮਰਤਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ। ਜਲ ਮਰਤਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ।
ਓ ਸੰਤਾਂ ਦਾ ਦੋਖੀ ਵੀ ਕਹਿੰਦੇ ਓ ਹੋ, ਸੰਤਾਂ ਦਾ ਦੋਖੀ ਵੀ ਕਹਿੰਦੇ ਜਨਮ ਮਰਨ ਵਿੱਚ ਆਉਂਦਾ, ਫਿਰ ਵੀ ਦੇਖੋ ਇਸ ਦੋਖੀ ਨੂੰ ਹਾਂ ਨਰਕੋਂ ਸੰਤ ਬਚਾਉਂਦਾ। ਫਿਰ ਵੀ ਦੇਖੋ ਇਸ ਦੋਖੀ ਨੂੰ ਹਾਂ ਨਰਕ ਸੰਤ ਬਚਾਉਂਦਾ।
ਆਹੋ ਬਾਣੀ ਕਹਿੰਦੀ ਸੰਗ ਕਰਾ ਕੇ ਨਿੰਦਕ ਭਾਈ ਤਰਾਉਂਦੇ। ਜਲ ਮਰਤਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ। ਜਲ ਮਰਤਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ।
ਓ ਮੁਕਤੀ ਦੇ ਘਰ ਦੂਰ ਸੁਣੀ ਦੇ ਪਰਬਤ ਨੀਰ ਚੜਾਉਣਾ, ਕੁੱਜੇ ਬੰਦ ਕੁੱਜੇ ਬੰਦ ਸਮੁੰਦਰ ਕਰਨਾ, ਸੂਰਜ ਖੀਸੇ ਪਾਉਣਾ। ਕੁੱਜੇ ਬੰਦ ਸਮੁੰਦਰ ਕਰਨਾ, ਆ ਸੂਰਜ ਖੀਸੇ ਪਾਉਣਾ।
ਆਓ ਮੁਕਤ ਭੁਗਤ ਦੇ ਗੇਟ ਖੁੱਲਣ ਜਦ ਸੰਤ ਥਾਪੜਾ ਲਾਉਂਦੇ। ਚੱਲ ਮਰਤਾ ਚੱਲ ਮਰਤਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ। ਚੱਲ ਮਰਤਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ।
ਓ ਸੰਤਾਂ ਦੇ ਬਾਣੇ ਵਿੱਚ ਰੱਬ ਹੀ ਹੋ, ਸੰਤਾਂ ਦੇ ਬਾਣੇ ਵਿੱਚ ਰੱਬ ਹੀ ਮਾਤ ਲੋਕ ਤੇ ਆਵੇ। ਪ੍ਰੀਤ ਸੰਦਲ ਮਕਸੂਦਣ ਵਾਲਾ ਤਾਂ ਹੀ ਮਹਿਮਾ ਗਾਵੇ। ਪ੍ਰੀਤ ਸੰਦਲ ਮਕਸੂਦਣ ਵਾਲਾ ਹੋ ਤਾਂ ਹੀ ਮਹਿਮਾ ਗਾਵੇ।
ਆਓ ਖੁਸ਼ ਹੋਵਣ ਤਾਂ ਵਿੱਚ ਅਗਨ ਦੇ, ਖੁਸ਼ ਹੋਵਣ ਤਾਂ ਵਿੱਚ ਅਗਨ ਦੇ ਸਾਧੂ ਬਾਗ ਲਗਾਉਂਦੇ।
ਜਲ ਮਰਤਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ।
ਜਲ ਮਰਤਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ।